ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ, ਥੋੜਾ ਤੁਹਾਨੂੰ ਸਟੱਫ ਦਿਖਾਵਾਂਗੇ। ਇਹ ਜੀ ਕੋਟਾ ਡੋਰੀਆ ਦਾ ਸਟੱਫ ਹੈ, ਬਹੁਤ ਵਧੀਆ ਸਟੱਫ ਹੈ ਜੀ। ਇਹ ਵਾਸ਼ ਕਰਕੇ ਬਹੁਤ ਵਧੀਆ ਬਣ ਜਾਏਗਾ ਕੋਟਾ ਡੋਰੀਆ ਦਾ ਸੂਟ। ਇਹ ਆਪਾਂ ਪਲੇਨ ਸੂਟ ਲਾਏ ਸੀ ਥੋੜ੍ਹੇ ਜਿਹੇ ਵੀ, ਜੇ ਤੁਸੀਂ ਵੀ ਕਿਸੇ ਸੂਟ ਤੋਂ ਤੁਸੀਂ ਕਲਰ ਪਸੰਦ ਆਉਂਦਾ ਤੁਹਾਨੂੰ, ਸਕਰੀਨ ਸ਼ੋਟ ਲੈ ਲਓ ਜੀ ਤੇ ਆਪਾਂ ਇਹ 'ਤੇ ਵਰਕ ਕਰ ਦਾਂਗੇ ਕਿਸੇ ਤਰ੍ਹਾਂ ਦਾ। ਕੋਟਾ ਡੋਰੀ ਦੇ ਆਪਣੇ ਕੋਲ ਥੋੜ੍ਹੇ ਸੂਟ ਆਪਾਂ ਲਏ ਸੀ ਜੀ ਵਾਲੇ, ਤੇ ਬਹੁਤ ਸੋਹਣੇ ਬਣ ਵੀ ਆਏ ਹੋਏ, ਕੱਪੜਾ ਬਹੁਤ ਵਧੀਆ, ਫਿਨਿਸ਼ਿੰਗ ਦੇ ਨਾਲ ਵਧੀਆ ਵਰਕ ਹੋਣਗੇ। ਤੇ ਜਿਵੇਂ ਜੀ ਆਹ ਆਪਾਂ ਵੀਡੀਓ ਵਿੱਚ ਅਪਲੋਡ ਕੀਤੀ ਸੀ, ਇਹ ਸਾਰੀ ਵੀਡੀਓ ਆਪਾਂ ਅਪਲੋਡ ਐਂ ਕੀਤੀ ਸੀ। ਬਹੁਤ ਸੋਹਣੇ ਜਿਹੜੇ ਡਿਜ਼ਾਈਨ ਸੀ, ਆਪਾਂ ਹੁਣ ਨਵੇਂ ਡਿਜ਼ਾਈਨ ਬਣਾਏ ਆਪਣੇ ਡਿਜ਼ਾਈਨਰ ਤੋਂ। ਸਾਰੇ ਨਿਊ ਡਿਜ਼ਾਈਨ ਹੀ ਹੋਣਗੇ, ਇਹਦੇ 'ਚ ਕੋਈ ਪੁਰਾਣਾ ਡਿਜ਼ਾਈਨ ਨਹੀਂ ਹੋਣਾ, ਪਿਛਲੇ ਮਹੀਨੇ ਦਾ ਡਿਜ਼ਾਈਨ ਨਹੀਂ ਹੋਣਾ, ਇਸ ਮਹੀਨੇ ਦੇ ਡਿਜ਼ਾਈਨ ਹੈ ਜੀ। ਇਹ ਨਿਊ ਮੈਂ ਕੱਲ੍ਹ ਡਿਜ਼ਾਈਨ ਜਿਹੜੇ ਅਪਲੋਡ ਕੀਤੇ ਸੀ, ਜਿਹਨੇ ਮੇਰੇ ਕੋਲ ਪਿਕਸ ਪਈਆਂ ਸੀ ਇਸ ਮਹੀਨੇ ਦੇ। ਜਿਹੜੇ ਤੁਹਾਨੂੰ ਪਹਿਲਾਂ ਵਾਲੇ ਦਿਖਾਏ ਸੀ, ਉਹ ਮੇਰੇ ਪਿਛਲੇ ਮਹੀਨੇ ਦੇ, ਉਦੋਂ ਪਿਛਲੇ ਮਹੀਨੇ ਦੇ ਸੀ ਜੀ। ਇਹ ਵਾਲੇ ਜਮਾਂ ਬਿਲਕੁਲ ਕੋਈ ਡਿਜ਼ਾਈਨ ਹੋਊਗਾ, ਜਿਵੇਂ ਕਿ ਆਹ ਰੈੱਡ ਸੂਟ ਸੀ, ਆਪਾਂ ਪਿਛਲੇ ਮਹੀਨੇ 'ਚ ਬਣਾਇਆ ਸੀ। ਜਿਵੇਂ ਆਹ ਸੂਟ ਹੋ ਗਿਆ ਵੀ ਆਪਣਾ ਪਿਛਲੇ ਮਹੀਨੇ 'ਚ ਬਣਾਇਆ। ਇਹਦੇ 'ਚ ਜੀ ਕੁਛ ਕੁ ਡਿਜ਼ਾਈਨ ਆਪਣੇ ਇਸ ਮਹੀਨੇ ਦੇ, ਜਿਵੇਂ ਕਿ ਛਿੰਦੀ ਬੂਟੀ ਹੋ ਗਈ, ਤੇ ਆਹ ਕੱਟ ਵਰਕ ਦਾ ਸੂਟ ਵੀ ਅਸੀਂ ਪਹਿਲਾਂ ਬਣਾਇਆ ਹੋਇਆ ਤੇ ਦੁਬਾਰਾ ਬਣਾਇਆ। ਇਹਦੇ 'ਚ ਕੁਛ ਕਾਫੀ ਡਿਜ਼ਾਈਨ ਆ ਆਪਾਂ ਇਸ ਮੰਥ ਦੇ ਬਣਾਏ ਹੋਏ ਜੀ, ਬਹੁਤ ਸੋਹਣੇ ਤੇ ਵਰਕ ਕੀਤੇ ਸੂਟ ਗਏ, ਬਹੁਤ ਸੋਹਣੇ ਫਿਨਿਸ਼ਿੰਗ ਦੇ ਨਾਲ ਬਣਨਗੇ। ਜਿਵੇਂ ਕਿ ਆਹ ਹੋ ਗਿਆ, ਚੈੱਕ ਵਾਲੇ ਤੇ ਬਹੁਤ ਕਰਵਾਉਂਦੇ ਆ ਕਸਟਮਰ, ਚੈੱਕ ਵਾਲੇ ਤੇ ਬਹੁਤ ਵਧੀਆ ਬਣਦਾ। ਮੇਰਾ ਕੋਈ ਕਲਾਇੰਟ ਨਹੀਂ ਮੈਨੂੰ ਕਹਿੰਦੇ ਵੀ ਚੈੱਕ ਵਾਲਾ ਸੂਟ ਵੀ ਤੁਸੀਂ ਵੀ, ਜਿਵੇਂ ਚੈੱਕ ਵਾਲੇ ਤੇ ਹੋ ਗਿਆ, ਜਿਵੇਂ ਪ੍ਰਿੰਟ ਸੂਟ ਹੋ ਗਿਆ, ਇਹਨਾਂ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਪ੍ਰੋਬਲਮ ਆਉਂਦੀਆਂ, ਆਪਾਂ ਕਿਵੇਂ ਵਰਕ ਕਰੀਏ। ਇਹ 'ਤੇ ਥੋੜ੍ਹਾ ਜਿਹਾ ਤਾਂ ਜਿਵੇਂ ਪੈਚ ਵਰਕ ਲਗਾ ਸਕਦੇ ਹਾਂ, ਜਿਵੇਂ ਉੱਦਾਂ ਵੀ ਕਰ ਸਕਦੇ ਹਾਂ ਆਪਾਂ ਵੀ, ਬਹੁਤ ਵਧੀਆ ਬਣਦਾ, ਕੋਈ ਇੱਦਾਂ ਦੀ ਗੱਲ ਨਹੀਂ ਜੀ। ਜਿਵੇਂ ਆਪਾਂ ਨੇ ਆਹ ਸੂਟ ਬਣਾਏ ਸੀ, ਇਹ ਬਹੁਤ ਸੋਹਣੇ, ਇਹ ਇਹ ਤੋਂ ਵੀ ਜ਼ਿਆਦਾ ਸੂਟ ਸੋਹਣਾ ਬਣਿਆ ਵਿਦ ਦੁਪੱਟਾ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਆਪਣੇ ਔਨਲਾਈਨ ਕਸਟਮਰ ਦਾ ਸੀ ਸੂਟ ਜੀ, ਬਹੁਤ ਸੋਹਣਾ ਬਣਿਆ। ਤੇ ਜਿਵੇਂ ਕਿ ਆਹ ਹੋ ਗਿਆ ਬਾਜੂ ਘੇਰਾ ਤੇ ਇਹ ਅਲੱਗ ਜਿਹਾ, ਜਿਵੇਂ ਇਹ ਵੀ ਬਹੁਤ ਸੋਹਣੇ, ਸਾਰੇ ਨਵੇਂ ਡਿਜ਼ਾਈਨ ਮੈਂ ਖੁਦ ਡਿਜ਼ਾਈਨਰ ਤੋਂ ਤਿਆਰ ਕਰਾ ਕੇ ਨਵੇਂ ਡਿਜ਼ਾਈਨ ਆਪਾਂ ਜੀ, ਜਿਵੇਂ ਫੈਬਰਿਕ 'ਤੇ, ਜਿਵੇਂ ਕਿ ਆਹ ਹੋ ਗਿਆ, ਇਹ ਆਪਣੇ ਕੋਲ ਪੁਰਾਣਾ ਡਿਜ਼ਾਈਨ ਹੈ, ਜਿਵੇਂ ਕਿ ਆਹ ਨਵੇਂ ਹੋ ਗਏ। ਬਹੁਤ ਜ਼ਿਆਦਾ ਇਹਦੇ ਵਿੱਚ ਨਵੇਂ ਡਿਜ਼ਾਈਨ ਹੈ ਅਤੇ ਬਹੁਤ ਜ਼ਿਆਦਾ ਇਹਦੇ 'ਚ ਪੁਰਾਣੇ ਡਿਜ਼ਾਈਨ ਹੈ। ਬਹੁਤ ਜ਼ਿਆਦਾ ਵੀ ਨਹੀਂ ਪੁਰਾਣੇ ਡਿਜ਼ਾਈਨ ਵੀ, ਜਿਵੇਂ ਕਿ ਘੱਟ ਹੈ, ਨਿਊ ਡਿਜ਼ਾਈਨ ਵੱਧ ਹੈ ਅਤੇ ਪੁਰਾਣੇ ਡਿਜ਼ਾਈਨ ਘੱਟ ਹੈ। ਸਾਰੀ ਵੀਡੀਓ ਦੇ ਵਿੱਚ ਜੀ ਤੁਸੀਂ ਐਂਡ ਤੱਕ ਵੀਡੀਓ ਦੇਖਿਆ ਕਰੋ। ਕਈ ਵਾਰੀ ਡਿਜ਼ਾਈਨ ਨਾ ਇਹਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਹੁੰਦੇ, ਕਈ ਆਪਾਂ ਵੀਡੀਓ ਵੇਖ ਲੈਂਦੇ ਹੁੰਦੇ ਐਂਡ ਤੱਕ, ਸ਼ੁਰੂਆਤ 'ਚ ਆਪਾਂ ਨੂੰ ਨਹੀਂ ਪਸੰਦ ਆਉਂਦੀ ਹੁੰਦੀ, ਤੇ ਤੁਸੀਂ ਐਂਡ ਤੱਕ ਵੇਖਿਆ ਕਰੋ। ਐਂਡ ਤੱਕ ਵੀਡੀਓ ਵੇਖਣ ਨਾਲ ਬਹੁਤ ਸੋਹਣੇ ਡਿਜ਼ਾਈਨਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦੇ ਡਿਜ਼ਾਈਨ ਇਹਦੇ ਵਿੱਚ।
ਇਹ ਜ਼ਿਆਦਾ ਲੰਬੀ ਵੀਡੀਓ ਬਣਾ ਨਹੀਂ ਸਕਦੀ ਹੁੰਦੀ ਅਤੇ ਮੈਂ ਤੋਂ ਘੱਟ ਵੀਡੀਓ ਅਪਲੋਡ ਕਰਦੀ ਹਾਂ, ਕਿਉਂਕਿ ਨਾਲ ਤਾਂ ਵੇਖਣ ਵਾਲੇ ਨੂੰ ਵਧੀਆ ਵੇਖ ਸਕਦਾ, ਕੋਈ ਕਲਾਇੰਟ ਨੂੰ ਕੋਈ ਦਿੱਕਤ ਨਾ ਆਵੇ, ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਵੀ ਵੀਡੀਓ ਵੇਖਣ ਲੱਗੇ ਨੂੰ ਵੀ ਔਖਾ ਲੱਗੇ ਵੀ ਹਾਂਜੀ ਮੇਰਾ ਕੰਮ ਵੀ ਪਿਆ, ਮੈਂ ਵੀਡੀਓ ਵੇਖਣ ਲੱਗ ਗਈ, ਮੈਂ ਪੂਰੀ ਵੇਖ ਵੀ ਨਹੀਂ ਸਕੀ। ਅਤੇ ਜੇ ਤੁਸੀਂ ਵੀ ਜਿੰਨੀ ਹੁੰਦੀ ਹੈ ਵੀਡੀਓ ਐਂਡ ਤੱਕ ਵੇਖਿਆ ਕਰੋ। ਜ਼ਿਆਦਾ ਆਪਣੀ ਲੰਬੀ ਵੀਡੀਓ ਨਹੀਂ ਹੁੰਦੀ, 5-7 ਮਿੰਟਾਂ ਦੀ ਵੀਡੀਓ ਹੁੰਦੀ ਹੈ, ਕੋਈ ਜ਼ਿਆਦਾ ਲੰਬੀ ਨਹੀਂ ਹੁੰਦੀ। ਜਿਵੇਂ ਕਿ ਮੇਰੇ ਡਿਜ਼ਾਈਨ ਸਾਰੇ ਨਿਊ ਡਿਜ਼ਾਈਨ ਹੈ। ਕਿਸੇ ਨੇ ਪਹਿਲਾਂ ਭੈਣਾਂ ਨੇ ਡਿਜ਼ਾਈਨ ਸਾਥੋਂ ਬਣਵਾ ਲਏ ਸੀ, ਕਹਿੰਦੀਆਂ ਸੀ ਅਸੀਂ ਆਹ ਬਣਵਾਉਣੇ, ਉਹਨੇ ਸਾਥੋਂ ਬਣਾ ਨਹੀਂ ਸਕੇ ਗਏ ਸੀ। ਕਈ ਵਾਰੀ ਅਗਲਾ ਚੇਂਜ ਵੀ ਕਰਦਾ ਡਿਜ਼ਾਈਨ, ਅਤੇ ਆਪਾਂ ਇਸ ਮਹੀਨੇ ਦੇ ਡਿਜ਼ਾਈਨ ਬਣਾਏ ਹੋਏ ਆ। ਕੁਛ ਕੁ ਆਪਣੇ ਕੋਲ ਪੁਰਾਣੇ ਡਿਜ਼ਾਈਨ ਸੀ, ਬਾਕੀ ਜਿੰਨੇ ਵੀ ਮੈਂ ਹੋ ਸਕੇ ਇਹਦੇ 'ਚ ਨਵੇਂ ਨਵੇਂ ਡਿਜ਼ਾਈਨ ਨਿਊ ਡਾਲੇ ਆ, ਨਵੇਂ ਡਿਜ਼ਾਈਨ ਹੀ ਇਹਦੇ 'ਚ ਜ਼ਿਆਦਾ ਜ਼ਿਆਦਾ ਵੀਡੀਓ ਦੇ ਵਿੱਚ ਆਪਾਂ ਅਪਲੋਡ ਕੀਤੇ, ਇਸ ਤੋਂ ਤੁਹਾਡੇ ਨਾਲ ਸ਼ੇਅਰ ਕੀਤੇ, ਸਾਰੇ ਨਵੇਂ ਡਿਜ਼ਾਈਨ ਹੀ ਹੈ। ਕੋਈ ਡਿਜ਼ਾਈਨ ਹੋਊਗਾ ਪੁਰਾਣਾ ਡਿਜ਼ਾਈਨ ਹੋਊਗਾ ਜਿਹੜਾ। ਜਿਨ੍ਹਾਂ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਨਾਲੇ ਤੁਸੀਂ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਤੁਸੀਂ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ। ਅੱਗੇ ਤੁਸੀਂ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਨਾ ਕਰਨਾ ਭੁੱਲਿਆ ਕਰੋ, ਲਾਈਕ ਕਰਿਆ ਕਰੋ। ਸਾਨੂੰ ਇੰਨੇ ਨਾਲ ਪਤਾ ਲੱਗਦਾ ਤੁਹਾਨੂੰ ਡਿਜ਼ਾਈਨ ਪਸੰਦ ਆਏ ਆ। ਸਾਡੀ ਵੀਡੀਓ ਵੀ ਬਹੁਤ ਪਸੰਦ ਆਈ ਹੈ ਸਾਰੀਆਂ ਭੈਣਾਂ ਨੂੰ, ਅਤੇ ਆਪਾਂ ਅਗਲੀ ਵੀਡੀਓ ਵੀ ਉਦੋਂ ਵਧੀਆ ਲੈ ਕੇ ਆਉਂਦੇ ਹੁੰਦੇ ਹਾਂ। ਅਤੇ ਜਿਵੇਂ ਕਿ ਤੁਸੀਂ ਵੀਡੀਓ ਸ਼ੇਅਰ ਕਰ ਦਿਆ ਕਰੋ ਭੈਣਾਂ ਨੂੰ, ਆਪਦੀ ਫਰੈਂਡਸ ਨੂੰ, ਜੇ ਤੁਸੀਂ ਕਿਸੇ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ ਅੱਗੇ ਜੀ। ਅਤੇ ਜਿਵੇਂ ਅਸੀਂ ਤੁਹਾਡੀ ਪਲੀਜ਼ ਰਿਕੁਐਸਟ ਹੈ ਤੁਹਾਡੀ, ਤੁਸੀਂ ਕਾਲਾਂ ਨਾ ਕਰਿਆ ਕਰੋ। ਕਾਲ ਕਈ ਵਾਰੀ ਨਹੀਂ ਅਟੈਂਡ ਹੁੰਦੀ ਹੁੰਦੀ, ਤੁਸੀਂ ਮੈਸੇਜ ਜ਼ਿਆਦਾ ਕਰਿਆ ਕਰੋ। ਮੈਸੇਜ ਦੇ ਵਿੱਚ ਤੁਸੀਂ ਸਕਰੀਨਸ਼ੋਟ ਲੈ ਕੇ ਸਾਨੂੰ ਮੈਸੇਜ ਕਰ ਦਿਆ ਕਰੋ WhatsApp 'ਤੇ। ਆਪਣੇ ਨੰਬਰ ਸਕਰੀਨ 'ਤੇ ਚੱਲ ਰਹੇ ਹੁੰਦੇ ਆ, ਅਤੇ ਨਹੀਂ ਤੁਸੀਂ ਆਪਣੀ ਹਰ ਵੀਡੀਓ ਦੇ ਉੱਤੇ ਨੰਬਰ ਦਿੱਤਾ ਗਿਆ ਹੁੰਦਾ। ਤੁਸੀਂ ਮੈਂ ਨੰਬਰ 7506680048 'ਤੇ ਆਪਣਾ ਨੰਬਰ ਇਹੀ ਚੱਲਦਾ WhatsApp 'ਤੇ, ਤੁਸੀਂ ਮੈਸੇਜ ਕਰ ਦਿਆ ਕਰੋ ਸਕਰੀਨਸ਼ੋਟ ਲੈ ਕੇ। ਜਿਵੇਂ ਤੁਸੀਂ ਆਪਦਾ ਫੈਬਰਿਕ ਵੀ ਹੈ ਅਤੇ ਤੁਸੀਂ ਇੱਥੋਂ ਵੀ ਲੈ ਸਕਦੇ ਹੋ, ਤੁਸੀਂ ਪੂਰਾ ਫੁੱਲ ਰੈਡੀ ਸੂਟ ਵੀ ਕਰਵਾ ਸਕਦੇ ਹੋ। ਅਲੱਗ ਅਲੱਗ ਦੇ ਇਹਦੇ ਰੇਟ ਦੱਸੇ ਜਾਣਗੇ। ਕਈ ਵਾਰੀ ਤਾਂ ਅਗਲਾ ਵੀ ਭੈਣਾਂ ਡਰ ਜਾਂਦੀਆਂ ਵੀ ਇੰਨਾ ਰੇਟ ਦੱਸਤਾ। ਅਸੀਂ ਅਲੱਗ ਅਲੱਗ ਰੇਟ ਦੱਸਦੇ ਹੁੰਦੇ ਹਾਂ, ਅਸੀਂ ਬਹੁਤ ਜ਼ਿਆਦਾ ਘੱਟ ਰੇਟ ਲੈਂਦੇ ਹੁੰਦੇ ਹਾਂ। ਸਾਨੂੰ ਐਂ ਲੱਗਦਾ ਅਸੀਂ ਘੱਟ ਤੋਂ ਘੱਟ ਅਗਲੇ ਤੋਂ ਲੈ ਸਕੀਏ। ਜੇ ਜਿਵੇਂ ਮੰਨ ਲਾ ਬਣ ਜਾਂਦਾ ਹੁੰਦਾ ਕਈ ਵਾਰੀ 2000, 2500 ਦਾ ਸੂਟ ਵੀ ਬਣ ਜਾਂਦਾ ਹੁੰਦਾ ਹੈ ਨਾ, ਜੇ ਵਿਦ ਦੁਪੱਟਾ ਸਣੇ ਬਣ ਜਾਂਦਾ, 3-4 ਹਜ਼ਾਰ ਦਾ ਸੂਟ ਵੀ ਬਣ ਜਾਂਦਾ ਹੁੰਦਾ। ਜਿਵੇਂ 3-4 ਹਜ਼ਾਰ ਦਾ ਸੂਟ ਬਣ ਜਾਂਦਾ, ਅਸੀਂ ਉਦੋਂ ਘੱਟ ਲੈਂਦੇ ਹੁੰਦੇ ਹਾਂ ਵੀ ਸਾਨੂੰ ਐਂ ਹੋ ਜਾਂਦਾ ਵੀ ਆਪਾਂ ਘੱਟ ਲਈਏ, 200-400 ਆਪਾਂ ਉਹ ਤੋਂ ਘੱਟ ਲੈਂਦੇ ਹੁੰਦੇ ਹਾਂ, ਵੀ ਜ਼ਿਆਦਾ ਨਹੀਂ ਲੈਂਦੇ ਹੁੰਦੇ। ਸਾਨੂੰ ਐਂ ਹੁੰਦਾ ਸਾਡਾ ਵੀ ਕਲੈਂਟ ਐਂ ਨਾ ਕਿਸੇ ਗੱਲੋਂ ਕੋਈ ਐਂ ਕਵੇ, ਸਾਨੂੰ ਐਂ ਹੁੰਦਾ ਵੀ ਨਵਾਂ ਸਾਡੇ ਨਾਲ ਕਲੈਂਟ ਜੁੜੇ ਅਤੇ ਅਸੀਂ ਵੀ ਬਹੁਤ ਵਧੀਆ ਵੀ ਫਿਨਿਸ਼ਿੰਗ ਨਾਲ ਸੂਟ ਅਸੀਂ ਤਿਆਰ ਕਰ ਦਈਏ, ਕੋਈ ਕਿਸੇ ਨੂੰ ਵੀ ਕਿਸ ਤਰ੍ਹਾਂ ਸਾਨੂੰ ਉਲਾਂਭਾ ਨਾ ਆਵੇ ਜੀ। ਇੱਦਾਂ ਹੁੰਦਾ ਸਾਨੂੰ ਵੀ ਆਪਾਂ ਵਧੀਆ ਤੋਂ ਵਧੀਆ ਬਣਾ ਸਕੀਏ। ਇਹਦੇ ਵਿੱਚ ਵੀਡੀਓ ਦੇ ਵਿੱਚ ਜਿਵੇਂ ਪੈਚ ਵਰਕ ਵਾਲੇ ਸੂਟ ਅਤੇ ਹੋ ਗਏ, ਪੈਚ ਵਰਕ ਵਾਲੇ ਸੂਟ ਹੋ ਗਏ, ਇਸ ਤਰ੍ਹਾਂ ਦੇ ਵਰਕ ਵਾਲੇ ਸੂਟ, ਸਾਰੇ ਤਰ੍ਹਾਂ ਦੇ ਆਪਾਂ ਇਹਦੇ 'ਚ ਅਪਲੋਡ ਕਰਤੇ ਇਸ ਵੀਡੀਓ ਦੇ ਵਿੱਚ। ਤੁਸੀਂ ਐਂਡ ਤੱਕ ਵੀਡੀਓ ਵੇਖ ਲਿਆ ਕਰੋ ਜੀ। ਮੈਨੂੰ ਬਹੁਤ ਮੈਂ ਇਹੀ ਗੱਲ ਕਹਿੰਦੀ ਹੁੰਦੀ ਹਰ ਵੀਡੀਓ ਦੇ ਵਿੱਚ ਵੀ ਤੁਸੀਂ ਐਂਡ ਤੱਕ ਵੀਡੀਓ ਵੇਖਿਆ ਕਰੋ। ਐਂਡ ਤੱਕ ਵੀਡੀਓ ਵੇਖਣਾ ਜੀ ਬਹੁਤ ਪਤਾ ਲੱਗਦਾ ਆਪਾਂ ਨੂੰ ਡਿਜ਼ਾਈਨ ਦਾ, ਵੀ ਕਈ ਵਾਰੀ ਸ਼ੁਰੂਆਤ 'ਚ ਨਹੀਂ ਪਸੰਦ ਆਉਂਦਾ, ਐਂਡ 'ਤੇ ਡਿਜ਼ਾਈਨ ਪਸੰਦ ਆ ਜਾਂਦਾ ਹੁੰਦਾ।
ਤੇ ਤੁਸੀਂ ਇੱਦਾਂ ਦੀ ਵੀਡੀਓ ਵੇਖਦੇ ਰਹੋ, ਸਾਡੇ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਸਾਡੀਆਂ ਵੀਡੀਓ ਨੂੰ ਵੇਖਦੇ ਰਿਹਾ ਕਰੋ, ਲਾਈਕ ਕਰਿਆ ਕਰੋ। ਲਾਈਕ ਕਰਨਾ ਸਾਨੂੰ ਪਤਾ ਲੱਗ ਜਾਂਦਾ ਸਾਡੀ ਵੀਡੀਓ ਕਿੰਨੀ ਕੁ ਪਸੰਦ ਆਈ ਅਗਲੀ ਨੂੰ। ਜਿਹੜੇ ਜਿਵੇਂ ਮੈਂ ਡਿਜ਼ਾਇਨ ਸੀ ਆਹ ਵਾਲੇ, ਮੈਂ ਕੁਛ ਕੁ ਆਪਾਂ ਹੱਥੀਂ ਵਰਕ ਮਸ਼ੀਨਾਂ 'ਤੇ ਕਰਦੇ ਹਾਂ, ਕੁਛ ਕੰਪਿਊਟਰ ਮਸ਼ੀਨਾਂ ਦੇ ਸੀ। ਇਹ ਜ਼ਿਆਦਾ ਕਰਨੇ ਇਸ ਵੀਡੀਓ ਦੇ ਵਿੱਚ ਮੈਂ ਡਿਜ਼ਾਇਨ ਜਿਹੜੇ ਸ਼ੇਅਰ ਕੀਤੇ ਤੁਹਾਡੇ ਨਾਲ, ਉਹ ਮੇਰੀ ਹੱਥੀਂ ਮਸ਼ੀਨਾਂ ਦੇ ਵਰਕ ਸੀ ਆਪਣੇ, ਜਿਹੜੇ ਤੁਹਾਡੇ ਨਾਲ ਸ਼ੇਅਰ ਕਰਦੇ। ਆਪਣੇ ਕਾਰੀਗਰ ਰੱਖੇ ਹੋਏ ਆ। ਜਿਵੇਂ ਕਿ ਆਪਾਂ ਸਟਿਚਿੰਗ, ਤੁਸੀਂ ਵਿਦ ਸਟਿਚਿੰਗ ਕਰਾਉਣੀ ਆ ਤੇ ਉਹ ਵੀ ਮੇਰਾ ਟੇਲਰ ਰੱਖੇ ਹੋਏ ਆ। ਜਿਵੇਂ ਤੁਸੀਂ ਸਟਿਚਿੰਗ ਕਰਾ ਸਕਦੇ ਆ, ਤੁਸੀਂ ਵਰਕ ਵੀ ਕਰਾ ਸਕਦੇ ਆ, ਤੁਸੀਂ ਆਪਦਾ ਫੈਬਰਿਕ ਲੈ ਕੇ ਵਰਕ ਆਪਦਾ ਵੀ ਕਰਾ ਸਕਦੇ ਆ, ਵਿਦਆਊਟ ਵਰਕ, ਵਿਦਆਊਟ ਦੁਪੱਟਾ, ਤੁਸੀਂ ਕਿਸੇ ਤਰ੍ਹਾਂ ਦਾ ਕਰਾਉਣਾ ਹੋਵੇ। ਆਪਣੇ ਦੂਸਰੇ ਬੁਟੀਕਾਂ ਨਾਲ ਹੈ ਨਹੀਂ, ਆਪਾਂ ਫੁੱਲ ਰੈਡੀ ਸੂਟ ਦਾ ਹੀ ਆਪਾਂ ਕਰਾਂਗੇ ਜਾਂ ਆਪਾਂ ਫੁੱਲ ਰੈਡੀ ਸੂਟ ਕਰਾਂਗੇ। ਕਈ ਬੁਟੀਕ ਵਾਲੇ ਹੁੰਦੇ ਆ ਵਰਕ ਪ੍ਰਾਈਜ਼ ਨਹੀਂ ਦੱਸਦੇ, ਉਹ ਜਦੋਂ ਫੁੱਲ ਰੈਡੀ ਸੂਟ ਉਹਨਾਂ ਤੋਂ ਆਪਦਾ ਸਟੱਫ ਲੈ ਕੇ ਆਪਾਂ ਰੈਡੀ ਕਰਾਂਗੇ, ਫੇਰ ਹੀ ਰੇਟ ਦੱਸਦੇ ਆ। ਅਤੇ ਆਪਣਾ ਉਹੋ ਜਿਹਾ ਕੰਮ ਹੈ ਨਹੀਂ ਜੀ। ਆਪਾਂ ਆਪਦਾ ਜਿਵੇਂ ਤੁਸੀਂ ਕਰਵਾਉਣਾ ਹੁੰਦਾ ਸੂਟ, ਅਸੀਂ ਤੁਹਾਡਾ ਫੈਬਰਿਕ। ਕਈ ਵਾਰੀਆਂ ਭੈਣਾਂ ਦਾ ਆਪਣੀ ਕਾਲ ਆਉਂਦੀਆਂ ਵੀ ਜੀ ਅਸੀਂ, ਤੁਸੀਂ ਤਾਂ ਦੂਰ ਬਹੁਤ ਜ਼ਿਆਦਾ ਅਤੇ ਵੀ ਆਪਾਂ ਕਿਵੇਂ ਪਹੁੰਚਾਵਾਂਗੇ, ਐਂ ਕਰਾਂਗੇ। ਕੋਈ ਨਹੀਂ ਗੱਲ ਨਹੀਂ, ਤੁਸੀਂ ਉੱਧਰੋਂ ਵੀ ਕੋਰੀਅਰ ਕਰ ਸਕਦੇ ਆ, ਤੁਸੀਂ ਪਾਰਸਲ ਲਾ ਦਿਆ ਕਰੋ ਜੀ। ਜਿਵੇਂ ਸਾਰਾ ਸੂਟ ਆਪਾਂ ਤੋਂ ਨਹੀਂ ਕਰਵਾਉਣਾ ਹੁੰਦਾ, ਕਈ ਵਾਰੀ ਬੋਟਮ ਨਹੀਂ ਕਰਾਉਣੀ ਹੁੰਦੀ, ਇਕੱਲੀ ਸ਼ਰਟ ਕਰਾਉਣੀ ਹੁੰਦੀ, ਨਾਲ ਤਾਂ ਵੇਟ ਦਾ ਰੇਟ ਘੱਟ ਪੈਂਦਾ। ਤੁਸੀਂ ਇਕੱਲੀ ਸ਼ਰਟ ਕੱਟ ਕੇ, ਬਾਜੂ ਕੱਟ ਕੇ ਉਹਦੇ ਸਾਨੂੰ ਕੋਰੀਅਰ ਕਰ ਦਿਆ ਕਰੋ। ਉਹਨੇ ਵੇਟ ਦੇ ਵਿੱਚ ਤੁਹਾਡੇ ਦੋ ਸੂਟ ਹੋ ਸਕਦੇ ਆ। ਜਿਵੇਂ ਇੱਕ ਸੂਟ ਦੇ ਵਿੱਚ ਆਪਾਂ ਨੂੰ ਵੇਟ ਉਹਦਾ 100 ਰੁਪਈਆ ਪੈ ਜਾਂਦਾ, ਜਿਵੇਂ ਘੱਟ ਹੁੰਦੇ। ਪਰ ਵੈਸੇ ਆਪਣਾ ਤੁਸੀਂ ਕਿਵੇਂ ਮਰਜ਼ੀ ਕਰਵਾ ਦਿਓ, ਆਪਣਾ ਫ੍ਰੀ ਚਾਰਜ, ਫ੍ਰੀ ਆਪਾਂ ਸ਼ਿਪਿੰਗ ਚਾਰਜ ਫ੍ਰੀ ਹੈ ਜੀ, ਕੋਈ ਪੈਸਾ ਨਹੀਂ ਲਿਆ ਜਾਊਗਾ। ਕਿਤੇ ਮਰਜ਼ੀ ਬੈਠੇ ਹੋ ਤੁਸੀਂ ਅਤੇ ਫ੍ਰੀ ਆਪਣਾ ਸ਼ਿਪਿੰਗ ਦੇ ਬਾਰੇ ਕੋਈ ਪੈਸਾ ਨਹੀਂ ਲੱਗੇਗਾ। ਤੁਹਾਨੂੰ ਵਰਕ ਪ੍ਰਾਈਜ਼ ਦਾ ਲੱਗੂਗਾ, ਜਿਵੇਂ ਤੁਸੀਂ ਸਾਡੇ ਤੋਂ ਸਟੱਫ ਲੈਣਾ ਉਹਦਾ ਲੱਗੂਗਾ। ਵਧੀਆ ਆਪਣੇ ਕੋਲੇ ਸਟੱਫ ਹੈ, ਕੋਈ ਇਸ ਤਰ੍ਹਾਂ ਦਾ ਹੈ ਨਹੀਂ ਜਿਵੇਂ ਕੋਈ ਬਾਅਦ 'ਚ ਲਾਂਭਾ ਆਵੇ। ਸਾਨੂੰ ਵੀ ਇਸ ਗੱਲ ਦਾ ਹੁੰਦਾ ਵੀ ਸਾਥੋਂ ਦੁਬਾਰੇ ਸਾਡਾ ਕਲਾਇੰਟ ਦੁਬਾਰੇ ਸਾਡੇ ਕੋਲ ਹੀ ਆਵੇ, ਅਤੇ ਅਸੀਂ ਇਸ ਤਰ੍ਹਾਂ ਦਾ ਕੋਈ ਕੱਪੜਾ ਨਹੀਂ ਲਾਵਾਂਗੇ, ਵਧੀਆ ਕੱਪੜਾ ਹੁੰਦਾ ਆਪਣੇ ਕੋਲੇ ਜੀ। ਤੁਸੀਂ ਸਾਡੇ ਤੋਂ ਵੀ ਫੈਬਰਿਕ ਲੈ ਸਕਦੇ ਆ, ਤੁਸੀਂ ਆਪ ਦਾ ਵੀ ਭੇਜ ਸਕਦੇ ਹੋ, ਕੋਈ ਐਡੀ ਗੱਲ ਨਹੀਂ। ਅਤੇ ਇਹਦੇ 'ਚ ਤੁਸੀਂ ਜਿਵੇਂ ਹੁਣ ਸੂਟ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਪਸੰਦ ਆ ਗਏ ਹੋਣਗੇ, ਆਪਣੀ ਵੀਡੀਓ ਚੱਲ ਰਹੀ ਅਤੇ ਤੁਸੀਂ ਤੁਹਾਨੂੰ ਬਹੁਤ ਸੋਹਣੇ ਆਪਦੇ ਜਿਵੇਂ ਤਾਂ ਅਸੀਂ ਬਹੁਤ ਸੋਹਣੇ ਡਿਜ਼ਾਇਨ ਪਸੰਦ ਸ਼ੇਅਰ ਕੀਤੇ ਸੀ ਤੁਹਾਡੇ ਨਾਲ, ਕੋਈ ਇਹੋ ਜਿਹਾ ਡਿਜ਼ਾਇਨ ਨਹੀਂ ਸੀ ਵੀ ਤੁਹਾਨੂੰ ਨਾ ਪਸੰਦ ਆਵੇ। ਤੁਸੀਂ ਐਂਡ ਤੱਕ ਵੀਡੀਓ ਦੇਖ ਕੇ ਸਾਨੂੰ ਕਮੈਂਟ 'ਚ ਦੱਸਣਾ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੇ ਤੁਹਾਨੂੰ ਡਿਜ਼ਾਇਨ ਇਹਦੇ ਵਿੱਚ ਪਸੰਦ ਆਏ, ਕਿਸ ਤਰ੍ਹਾਂ ਦੀ ਅਗਲੀ ਵੀਡੀਓ ਅਸੀਂ ਲੈ ਕੇ ਆਈਏ, ਕਿਸ ਡਿਜ਼ਾਇਨਾਂ 'ਤੇ ਲੈ ਕੇ ਆਈਏ ਜੀ। ਐਂਡ ਤੱਕ ਵੀਡੀਓ ਬਣੇ ਰਹੋ। ਇੱਕ ਐਂਡ ਤੱਕ ਵੀਡੀਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਜਿਵੇਂ ਤੁਸੀਂ ਇਸ ਤਰ੍ਹਾਂ ਵੀਡੀਓ ਵੇਖ ਕੇ ਸਾਨੂੰ ਕਾਲਾਂ ਲਾਉਂਦੇ, ਮੈਸੇਜ ਕਰਦੇ ਆ, ਅਤੇ ਅਸੀਂ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। Thank you.